ਨੌਵੇਂ ਪਾਤਸ਼ਾਹ ਸਾਹਿਬ ਸ੍ਰੀ Guru Tegh Bahadur ਮਹਾਰਾਜ ਜੀ ਨੇ ਤਿਲਕ ਜੰਜੂ ਦੀ ਖਾਤਰ ਮਹਾਨ ਬਲੀਦਾਨ ਦਿੱਤਾ। ਹਰ ਸਾਲ ਗੁਰੂ ਸਾਹਿਬ ਜੀ ਦੀ ਮਹਾਨ ਸ਼ਹਾਦਤ ਨੂੰ ਸਮੁੱਚੇ ਦੇਸ਼ ਭਰ ਦੇ ਵਿੱਚ ਮਨਾਇਆ ਜਾਂਦਾ ਹੈ ਤੇ ਮਹਾਨ ਸੂਰਬੀਰ ਯੋਧੇ ਭਾਈ ਜੈਤਾ ਜੀ ਜਦੋਂ Guru Tegh Bahadur ਸਾਹਿਬ ਦਾ ਸੀਸ ਦਿੱਲੀ ਦੇ ਚਾਂਦਨੀ ਚੌਂਕ ਤੋਂ ਅਨੰਦਪੁਰ ਸਾਹਿਬ ਵਿਖੇ ਲੈ ਕੇ ਆਏ ਸਨ, ਉਸ ਯਾਦ ਨੂੰ ਤਾਜ਼ਾ ਕਰਦਿਆਂ ਹਰ ਸਾਲ ਸੀਸ ਮਾਰਗ ਯਾਤਰਾ ਸਜਾਈ ਜਾਂਦੀ ਹੈ, ਜਿਸ ਦਾ ਪੰਜਵਾਂ ਪੜਾਅ ਹੁੰਦਾ ਹੈ ਸ਼੍ਰੀ ਕੀਰਤਪੁਰ ਸਾਹਿਬ। ਤੇ ਅੱਜ ਆਪਣੇ ਅੰਤਮ ਪੜਾਅ ਤੇ ਇਹ ਜਿਹੜੀ ਯਾਤਰਾ ਹੈ ਉਹ ਪਹੁੰਚ ਚੁੱਕੀ ਹੈ। ਤੇ ਤੁਸੀਂ ਵੇਖ ਸਕਦੇ ਹੋ ਗੁਰਦੁਆਰਾ ਬਿਬਾਨਗੜ੍ਹ ਸਾਹਿਬ ਤੋਂ ਇਹ ਤਸਵੀਰਾਂ, ਜੋ ਸੀਸ ਮਾਰਗ ਯਾਤਰਾ ਹੈ ਇਹ ਹੁਣ ਆਪਣੇ ਅਗਲੇ ਪੜਾਅ ਸ਼੍ਰੀ ਅਨੰਦਪੁਰ ਸਾਹਿਬ ਦੇ ਵੱਲ ਰਵਾਨਾ ਜਿਹੜੀ ਉਹ ਹੋ ਰਹੀ ਹੈ। ਗੁਰਦੁਆਰਾ ਬਿਬਾਨਗੜ੍ਹ ਸਾਹਿਬ ਉਹ ਇਤਿਹਾਸਕ ਅਸਥਾਨ ਹੈ, ਜਿਸ ਪਾਵਨ ਅਸਥਾਨ ਤੇ Guru Tegh Bahadur ਸਾਹਿਬ ਜੀ ਦਾ ਸੀਸ ਬਿਬਾਨ ਦੇ ਵਿੱਚ ਸਜਾ ਕੇ ਅਨੰਦਪੁਰ ਸਾਹਿਬ ਦੇ ਲਈ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸਿੱਖ ਸੰਗਤਾਂ ਸਮੇਤ ਰਵਾਨਾ ਹੋਏ ਸਨ ਤੇ ਉਸ ਯਾਦ ਨੂੰ ਹਰ ਸਾਲ ਤਾਜ਼ਾ ਜਿਹੜਾ ਉਹ ਕੀਤਾ ਜਾਂਦਾ ਏ। ਅੱਜ ਪੰਜਵਾਂ ਪੜਾਅ ਜਿਹੜਾ ਏ ਉਹ ਇੱਥੇ ਪਹੁੰਚਿਆ ਏ ਤੇ ਇੱਥੋਂ ਇਹ ਨਗਰ ਕੀਰਤਨ ਜਿਹੜਾ ਏ ਉਹ ਆਪਣੇ ਅਗਲੇ ਪੜਾਅ ਦੇ ਲਈ ਹੁਣ ਰਵਾਨਾ ਨੂੰ ਦਿਖਾ ਰਹੇ ਹਾਂ। ਹਰ ਸਾਲ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਨੇ ਉਹ ਵੱਡੀ ਪੱਧਰ ਤੇ ਇੱਥੇ ਪਹੁੰਚਦੀਆਂ ਨੇ। ਭਾਖੜਾ ਨਹਿਰ ਦੇ ਕੰਢੇ ਤੇ ਕੀਰਤਪੁਰ ਸਾਹਿਬ ਦੀ ਪਾਵਨ ਧਰਤੀ ਤੇ ਸੁਭਾਇਮਾਨ ਇਹ ਹੈ ਇਤਿਹਾਸਕ ਗੁਰਦੁਆਰਾ ਬਿਬਾਨਗੜ੍ਹ ਸਾਹਿਬ। ਦਿੱਲੀ ਦੇ ਚਾਂਦਨੀ ਚੌਂਕ ਵਿਖੇ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ Guru Tegh Bahadur ਜੀ ਦੀ ਮਹਾਨ ਸ਼ਹਾਦਤ ਤੋਂ ਬਾਅਦ ਮਹਾਨ ਸੂਰਵੀਰ ਯੋਧੇ ਭਾਈ ਜੈਤਾ ਜੀ ਗੁਰੂ ਸਾਹਿਬ ਦੇ ਪਾਵਨ ਸੀਸ ਨੂੰ ਨਿੰਮ ਦੇ ਪੱਤਿਆਂ 'ਚ ਲਪੇਟ ਮੁਗਲ ਹਕੂਮਤ ਤੋਂ ਬਚਦੇ ਬਚਾਉਂਦੇ ਕੀਰਤਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ। ਇੱਥੇ ਹੀ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਪਰਿਵਾਰ ਤੇ ਸੰਗਤਾਂ ਸਮੇਤ ਬਿਬਾਨ ਨੂੰ ਸਜਾ ਕੇ ਪਹੁੰਚੇ ਸਨ। ਕੀਰਤਪੁਰ ਸਾਹਿਬ ਤੋਂ Guru Tegh Bahadur ਮਹਾਰਾਜ ਜੀ ਦਾ ਸੀਸ ਸ੍ਰੀ ਅਨੰਦਪੁਰ ਸਾਹਿਬ ਲਿਜਾਇਆ ਗਿਆ ਤੇ ਉੱਥੇ ਗੁਰੂ ਸਾਹਿਬ ਦੇ ਸੀਸ ਦਾ ਸੰਸਕਾਰ ਕੀਤਾ ਗਿਆ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸੀਸਗੰਜ ਸਾਹਿਬ ਸੁਭਾਇਮਾਨ ਹੈ। ਸਿੱਖ ਇਤਿਹਾਸ ਦੇ ਪੰਨਿਆਂ ਦੇ ਵਿੱਚ ਗੁਰਦੁਆਰਾ ਬਿਬਾਨਗੜ੍ਹ ਸਾਹਿਬ ਦਾ ਵਿਸ਼ੇਸ਼ ਮਹੱਤਵ ਹੈ ਤੇ ਅੱਜ ਵੀ ਇੱਥੇ ਪਹੁੰਚ ਕੇ ਉਹ ਇਤਿਹਾਸਕ ਯਾਦਾਂ ਤਾਜ਼ਾ ਹੋ ਜਾਂਦੀਆਂ ਹਨ। ਸੀਸਗੰਜ ਸਾਹਿਬ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾ ਕੇ ਜਿਹੜੀ ਸਮਾਪਤੀ ਉਹ ਹੋਵੇਗੀ ਤੇ ਕੱਲ੍ਹ ਦਾ ਦਿਨ ਮਹਾਨ ਸੀਸ ਸੰਸਕਾਰ ਦਿਵਸ ਵਜੋਂ ਮਨਾਇਆ ਜਾਵੇਗਾ। ਕੈਮਰਾ ਪਰਸਨ ਸਰਬਜੀਤ ਸਿੰਘ ਬੱਬਰ ਦੇ ਨਾਲ ਪਰਮਜੀਤ ਸਿੰਘ, ABP Sanjha, ਸ਼੍ਰੀ ਅਨੰਦਪੁਰ ਸਾਹਿਬ।